ਇਹ ਬਈ 1 ਮਹੀਨੇ ਦੀ ਬੱਚੀ ਹੈ, ਠੀਕ ਹੈ। ਮੈਂ ਤੁਹਾਨੂੰ ਉਹਦੇ ਪੈਰ ਦੇ ਬਾਰੇ ਦੱਸ ਦਿੰਨਾ, ਤੁਸੀਂ ਪਹਿਲਾਂ ਉਸ ਚੀਜ਼ ਤੇ ਨਿਗਾਹ ਮਰਾਓ ਵੀ ਗਾਮਚੀ ਕਿੰਨੀ ਬੈਠ ਰਹੀ ਹੈ ਥੱਲੇ ਤੇ ਉਹਦਾ ਕੀ ਲੱਗ ਰਿਹਾ ਥੱਲੇ ਤੇ ਕੀ ਨਹੀਂ ਲੱਗ ਰਿਹਾ। ਨਾ ਤਾਂ ਪ੍ਰੋਪਰ। ਬਸ ਬੇਟਾ ਬਸ।
ਬਸ ਬਸ ਬਸ।
ਵੀ ਸਾਰੀ ਟੋ ਦੇਖੋ ਅੱਗੋਂ, ਟੋ ਅੱਗੋਂ ਚੱਕੀ ਪਈ ਹੈ।
ਅੱਗੇ ਚੱਕੀ ਗਈ ਜ਼ਿਆਦੇ।
ਠੀਕ ਹੈ, ਕੀ ਲੱਗ ਰਿਹਾ ਇਹਦਾ ਬਈ ਆਹ ਚੀਜ਼।
ਪਿੱਛੇ। ਹਾਂ,
ਇਹਦਾ ਵੀਰੇ ਹੀਲ ਬਲਬ ਥੱਲੇ ਟੱਚ ਹੋ ਰਿਹਾ, ਠੀਕ ਹੈ।
ਠੀਕ ਹੈ। ਦਿਖਾਈ, ਇਹ ਆਹ ਵੇਖੋ, ਲੈ ਪੈਰ ਸਾਰੇ ਖੜੇ ਕਰ ਗਈ ਵਿਚਾਰੀ ਚੱਕ।
ਦੇਖੋ ਵੀਰ ਜੀ, ਹੁਣ ਹੀਲ ਬਲਬ ਥੱਲੇ ਟੱਚ ਹੋ ਰਿਹਾ ਕਿ ਨਹੀਂ ਹੋ ਰਿਹਾ?
ਤੇ ਆਹ ਪੈਰ ਕਿੱਥੇ ਪਿਆ? ਉਹ ਪਰਲਾ ਪੈਰ, ਇਹ ਉਹ ਵੇਖੋ ਕਿੰਨਾ ਡਾਊਨ ਗਿਆ ਉਹ। ਦੇਖੋ ਆਹ ਚੀਜ਼, ਆਹ ਚੀਜ਼ ਇਸੇ ਗੱਲਾਂ ਦੇ ਮਾਰੇ ਤਾਂ ਅਸੀਂ ਪਿੰਦਰ ਦੀ ਵੇਟ ਕਰਦੇ ਆਂ, ਆਹੀ ਗੱਲਾਂ ਦੇ ਮਾਰੇ।
ਦੇਖੋ ਵੀਰ ਜੀ।
ਆਹੀ ਗਲਾ ਵੇਖੋ, ਪਰਲੀ ਹੀਲ ਬਣਾਇਆ, ਪੈਰ ਬਣਾਇਆ, ਹੀਲ ਖੜੀ ਕਰ ਗਈ ਜਮਾਂ। ਤੇ ਇਹਦਾ ਪੈਰ ਬਣਾਉਣ ਵਾਲਾ ਇਹਦਾ ਕਿੰਨਾ ਫਰਕ ਹੈ। ਇਸੇ ਕਰਕੇ ਹੀ ਕਹਿਣੇ ਆ, ਚੰਗੇ ਫੈਰੀਅਰ ਤੋਂ ਕੰਮ ਕਰਾਓ ਤੇ ਟਾਈਮ ਤੇ ਕੰਮ ਕਰਾਓ, ਠੀਕ ਆ। ਹੁਣ ਆਪਦੇ ਕੰਮ ਦੇ ਪ੍ਰਤੀ ਐਡਾ ਮਿਹਨਤੀ, ਦੇਖ ਲਓ ਦੀਵਾਲੀ ਦਾ ਦਿਨ ਆ, ਅੱਜ ਤਰੀਕ ਹੋ ਗਈ 20 ਤਰੀਕ ਹੋ ਗਈ ਅੱਜ, ਤੇ ਟਾਈਮ ਦੇਖ ਲਓ 8:45 ਮਿੰਟ ਹੋ ਗਏ। ਹਾਂ, ਤੇ ਹਜੇ ਵੀ ਵਿਚਾਰਾ ਲੱਗਿਆ ਪਿਆ। ਹੋਰ ਬਾਈ ਪਿੰਦਰ ਕਿਵੇਂ ਆ?
ਵਧੀਆ ਵੀਰ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਠੀਕ ਹੈ ਬਾਈ ਜੀ।
ਯਾਰ ਦੀਵਾਲੀ ਦੇ ਦਿਨ ਤਾਂ ਛੱਡ ਦਿਆ ਕਰ ਤੂੰ, ਅੱਜ ਦੀਵਾਲੀ ਵਾਲੇ ਦਿਨ ਤਾਂ ਪਰਿਵਾਰ 'ਚ ਬਹਿ ਕੇ ਦੇਖ ਤੂੰ, ਹਨਾ। ਤੇ 8:30 ਹੋ ਗਏ ਹੁਣ ਤੇਰੇ।
ਸਹੀ ਯਾਰ, ਪਰਿਵਾਰ ਤਾਂ ਆਪਣੇ ਘੋੜੇ ਹੀ ਹੈ ਨਾ, ਤੇ ਘੋੜਿਆਂ ਨੂੰ ਹੀ ਆਪਾਂ ਇਹਨਾਂ ਦੇ ਵੀ ਤਿਉਹਾਰ ਆ ਨਾ, ਇਹਨਾਂ ਲਈ ਵੀ ਸਾਫ਼ ਸਫਾਈ ਤਾਂ ਜ਼ਰੂਰੀ ਆ।
ਅੱਛਾ। ਹਾਂ, ਇਹ ਵੀ ਗੱਲ ਤੇਰੀ ਸਿਆਣੀ ਹੈ।
ਸਫਾਈ, ਦੀਵਾਲੀ ਆ ਗਈ, ਸਾਡੇ ਜਾਨਵਰ ਸੋਹਣੇ ਲੱਗਣ ਤੇ ਜਾਨਵਰਾਂ ਲਈ ਵੀ ਸਪੈਸ਼ਲ ਡੇ ਹੀ ਹੋਊਗਾ ਯਾਰ ਇਹ।
ਹਾਂ,
ਆਪਾਂ ਜੇ ਕਹਿੰਦੇ ਆ ਸਾਫ਼ ਸਫਾਈ ਘਰਾਂ ਦੀ।
ਸਾਰਿਆਂ ਲਈ ਹੋ ਗਿਆ, ਸਾਫ਼ ਸਫਾਈ ਇਹਨਾਂ ਦੀ ਜ਼ਰੂਰੀ ਆ, ਹਨਾ।
ਹਾਂ ਹਾਂਜੀ ਹਾਂਜੀ ਬਾਈ ਜੀ।
ਤੇ ਪਿੰਦਰ ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ ਬਈ?
ਕੰਮ ਕਰਦੇ ਨੂੰ ਮੈਨੂੰ ਬਾਈ 6 ਸਾਲ ਹੋ ਗਏ।
ਤੇ ਕੰਮ ਸਿੱਖਿਆ ਕਿੱਥੋਂ ਤੂੰ?
ਕੰਮ ਬਈ ਮੈਂ ਆਪਦੇ ਫਾਦਰ ਸਾਹਿਬ ਤੋਂ ਸਿੱਖਿਆ ਜੀ, ਉਸ ਤੋਂ ਬਾਅਦ ਫਿਰ ਮੈਂ ਕੋਰਸ ਕੀਤਾ ਜੀ ਇਸ ਚੀਜ਼ ਦਾ।
ਅੱਛਾ ਅੱਛਾ, ਕੋਰਸ ਵੀ ਕੀਤਾ ਤੂੰ?
ਹਾਂਜੀ ਹਾਂਜੀ ਬਾਈ। 2 ਸਾਲ ਦਾ ਹੁੰਦਾ ਜਿਵੇਂ, ਉਹਦੇ ਵਿੱਚ ਬੈਚ ਹੁੰਦੇ ਆ, ਇੱਕ ਇੱਕ ਮਹੀਨੇ ਦੇ ਬੈਚ ਹੁੰਦੇ ਹੈਗੇ।
ਅੱਛਾ,
ਹਾਂਜੀ ਹਾਂਜੀ, ਉਹ ਬੈਚ ਦੇ ਅਕੋਰਡਿੰਗ ਮੈਂ ਲਾਇਆ ਵੀਰੇ ਉਹ।
ਤੇ ਉਹਨਾਂ ਦੇ ਫਿਰ ਪੇਪਰ ਪੂਪਰ ਵੀ ਹੁੰਦੇ ਹੋਣਗੇ ਹਨਾ, ਟ੍ਰੇਨਿੰਗ ਬਾਅਦ ਚ?
ਹਾਂਜੀ ਹਾਂਜੀ, ਉਹਦੇ ਵੀਰੇ ਪਹਿਲਾਂ ਕਲਾਸਿਸ ਲੱਗਦੀਆਂ, ਠੀਕ ਹੈ, ਪ੍ਰੈਕਟੀਕਲ ਉੱਥੇ ਵੀ ਕਰਵਾਉਂਦੇ ਆ ਹਨਾ, ਤੇ ਜਿਹੜਾ ਹੁੰਦਾ ਥਿਊਰੀ ਵੀ ਹੁੰਦੀ ਉਹਦੇ ਵਿੱਚ, ਪੜ੍ਹਾਉਂਦੇ ਵੀ ਆ ਹਨਾ, ਅਨਾਟਮੀ ਹੋ ਗਈ ਹੂਫ ਦੀ ਸਾਰੀ ਵਿੱਚ, ਉਹ ਸਾਰੀਆਂ ਚੀਜ਼ਾਂ ਬਈ ਸਾਨੂੰ ਪੜ੍ਹਾਈਆਂ ਉੱਥੇ।
ਅੱਛਾ ਅੱਛਾ, ਠੀਕ ਆ। ਹਾਂ, ਅੱਛਾ
ਉਹ ਬਈ ਜਦੋਂ ਕੋਰਸ ਪੂਰਾ ਹੋਣ ਤੋਂ ਬਾਅਦ ਇੱਕ ਲਾਸਟ ਐਗਜ਼ਾਮ ਹੁੰਦਾ ਸੀ ਸਾਡਾ, ਪੇਪਰ ਹੋਇਆ ਸੀ।
ਅੱਛਾ
ਅਸੀਂ 12 ਸਟੂਡੈਂਟ ਸੀਗੇ ਵੀਰੇ ਮੇਰੇ ਬੈਚ ਦੇ ਵਿੱਚ, ਉਹਨਾਂ ਦੇ ਵਿੱਚੋਂ ਮੇਰੀ ਬਈ ਫਸਟ ਪੋਜੀਸ਼ਨ ਆਈ ਸੀ।
ਅੱਛਾ ਅੱਛਾ। ਤੇਰੀ ਫਸਟ ਪੋਜੀਸ਼ਨ ਆਈ ਉਹਨਾਂ ਚੋਂ?
ਹਾਂਜੀ ਵੀਰ ਜੀ।
ਉਹ ਕਿਹੜੇ ਕਿਹੜੇ ਏਰੀਏ ਦੇ ਸੀ ਸਾਰੇ ਉਹ?
ਉਹ ਬਈ ਕੇਰਲਾ ਦੇ ਸੀਗੇ, ਰਾਜਸਥਾਨ ਦੇ ਇੱਕ ਮੁੰਡੇ ਸੀਗੇ, ਇੱਕ ਦੋ ਮੁੰਡੇ ਪੰਜਾਬ ਦੇ ਵੀ ਸੀਗੇ, ਤੇ ਉੱਧਰ ਸਾਊਥ ਸੂਥ ਦੇ ਉੱਧਰਲੇ ਸਾਈਡ ਦੇ, ਮਹਾਰਾਸ਼ਟਰ ਹੋ ਗਿਆ ਨਾ, ਉਹ ਸਾਰਾ ਉੱਧਰ ਦੇ ਸੀਗੇ ਵੀਰ ਜੀ।
ਅੱਛਾ ਅੱਛਾ।
ਠੀਕ ਆ।
ਹਾਂਜੀ ਹਾਂਜੀ।
ਕਹਿੰਦੇ ਆ ਵੀ ਬਾਹਰ ਜਾਣ ਨੂੰ ਫਿਰਦੇ ਆ ਹਨਾ, ਵੀ ਇੱਥੇ ਕੰਮ ਹੈ ਨਹੀਂਗਾ। ਆਹ ਵੇਖ ਲੈ ਵੀ ਹੁਣ ਤੂੰ 8:30 ਹੋਏ ਆ।
ਬਿਲਕੁਲ।
ਤੇ ਲੱਗਿਆ ਪਿਆ ਹਜੇ ਵੀ, ਹਜੇ ਵੀ ਤੇਥੋਂ ਪੂਰਾ ਨਹੀਂ ਆਈਦਾ ਮੈਨੂੰ ਲੱਗਦਾ ਹਨਾ।
ਬਈ ਆ ਵੀਰ ਨੂੰ ਹੀ ਮੈਨੂੰ ਲੱਗਦਾ 15 ਦਿਨ ਹੋ ਗਏ ਆ।
15 ਦਿਨ ਹੋ ਗਏ, ਹਾਂ, ਸਾਨੂੰ ਕਹੀ ਜਾਂਦੇ ਨੂੰ।
ਤੇ ਮੈਨੂੰ ਰਾਤ ਤਾਂ ਹੁਣ ਰਾਤ ਜਿਵੇਂ ਮਹੀਨਾ ਆ ਗਿਆ, ਅੱਗੇ ਮੇਲੇ ਆ ਗਏ ਬਈ।
ਹਾਂ।
ਤੇ ਸਾਰੇ ਮੈਂ ਹੁਣ ਮੈਨੂੰ ਲੱਗਦਾ 15-20 ਦਿਨ ਹੋ ਗਏ ਵੀ ਮੈਨੂੰ ਲੱਗਦਾ 12 ਡੇਲੀ ਮੈਨੂੰ ਵੱਜ ਜਾਂਦੇ ਆ ਹਰ ਇੱਕ ਫਾਰਮ ਤੇ।
ਅੱਛਾ।
ਵੀ ਮੈਂ ਭੱਜ ਨੱਸ ਕੇ ਆਪਦੇ ਜਿਹੜੇ ਕਸਟਮਰ ਆ ਨਾਰਾਜ਼ ਨਾ ਹੋਣ, ਬਹੁਤ ਕੋਸ਼ਿਸ਼ ਕਰਦਾ ਆਪਦੇ ਨੂੰ, ਹਜੇ ਵੀ ਮੈਂ ਲੇਟ ਹੋ ਜਾਂਦਾ।
ਹਾਂ। ਅੱਛਾ।
ਵੀ ਕਹਿ ਲਓ ਵੀ ਆਹ ਵੇਲੋ ਯਾਰ, ਇਦੂ ਉੱਤੇ ਤਾਂ ਕੀ ਆ ਬਈ ਦੀਵਾਲੀ ਦੇ ਦਿਨ ਆ।
ਉਹੀ ਤਾਂ ਮੈਂ ਅੱਗੇ ਆਖੀ ਜਾਂਦਾ ਵੀ
ਵੀ ਆਹ ਦਿਨ ਲਈ ਮੈਂ ਆਪਦੇ ਬੱਚਿਆਂ ਲਈ ਨਹੀਂ ਟਾਈਮ ਕੱਢ ਸਕਦਾ।
ਬੱਚਿਆਂ ਲਈ ਨਹੀਂ ਟਾਈਮ ਕੱਢ ਸਕਦਾ।
ਤੇ ਕਈ ਮੇਰੇ ਦੋਸਤ ਮੇਰੇ ਤੋਂ ਨਾਰਾਜ਼ ਆ ਵੀ ਸਾਡੇ ਆਉਂਦਾ ਨਹੀਂ, ਜਾਣ ਕੇ ਨਹੀਂ ਆਉਂਦਾ ਹਨਾ।
ਹੂੰ। ਹਾਂ।
ਬਈ ਮੈਂ ਇੱਕ ਦਿਨ ਵੀ ਛੁੱਟੀ ਕਰਦਾ ਗਾ, ਕੰਮ ਦੇ ਵਿੱਚ ਹੀ ਆਪਦੇ ਦੇ ਵਿੱਚ ਉਹ ਮੈਨੂੰ ਵਕਤ ਨਹੀਂ ਮਿਲ ਰਿਹਾ ਵੀ ਮੈਂ ਸਾਰੇ ਵੀਰਾਂ ਦੇ ਨਹੀਂ ਪਹੁੰਚ ਸਕਦਾ।
ਹੂੰ। ਹੂੰ।
ਤੁਹਾਡੇ ਸਾਹਮਣੇ ਬਈ ਤੁਹਾਡੇ ਵੀ ਆਉਂਦਾ ਰਿਹਾ, ਮੈਂ ਮੋਟਰਸਾਈਕਲ ਤੇ ਵੀ ਆਉਂਦਾ ਰਿਹਾ ਵੀਰੇ।
ਹਾਂ।
ਆਪਾਂ ਕੰਮ ਆਪਦੀ ਨੀਤ ਨਾਲ ਕੀਤਾ,
ਕੰਮ ਨੀਤ ਨਾਲ ਕੀਤਾ ਤਾਂ ਮੋਟਰਸਾਈਕਲ ਤੇ ਗੱਡੀਆਂ ਵਾਲੇ ਕਰਤੇ ਹੈਂ।
ਬਿਲਕੁਲ ਬਈ, ਬਿਲਕੁਲ ਜੀ।
ਤੈਨੂੰ ਮਿਹਨਤ ਨੂੰ ਫਲ ਮਿਲਦਾ ਹੀ ਆ। ਇਹ ਗੱਲ ਤਾਂ ਹੋ ਗਈ ਨਾ ਕਲੀਅਰ ਹੁਣ ਇੱਥੇ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਬਈ, ਬਿਲਕੁਲ ਜੀ।
ਹੁਣ ਰਾਤਾਂ ਨੂੰ ਪੈਰ ਬਣਾਈ ਜਾਂਦਾ, 12 12 ਵੱਜਣ ਤੈਨੂੰ ਜਾਂਦੇ ਨੂੰ।
ਹਾਂਜੀ ਹਾਂਜੀ ਬਾਈ।
ਇੰਨੀ ਮਿਹਨਤ ਕੀਤੀ ਹੈ ਤੇ ਰੱਬ ਨੇ ਵੀ ਘਰੇ ਰੰਗ ਭਾਗ ਲਾਈ ਜਾਂਦਾ ਹਨਾ।
ਹਾਂਜੀ ਹਾਂਜੀ ਬਾਈ ਜੀ, ਜ਼ਰੂਰ ਜੀ, ਬਿਲਕੁਲ ਜੀ, ਮਿਹਨਤ ਕੀਤੀ ਆ।
ਸਹੀ ਗੱਲ ਆ ਨਾ ਇਹ? ਤੇ ਜਿਹਨੇ ਕਰਨਾ ਨਹੀਂ ਹੁੰਦਾ ਉਹ ਸਕੀਮਾਂ ਦੇਣਗੇ ਬਹੁਤ ਵੱਡੀਆਂ ਵੱਡੀਆਂ।
ਬਿਲਕੁਲ ਵੀਰੇ।
ਬਹੁਤ ਚੰਗਾ ਕੰਮ ਕਰਦਾ ਬਾਈ ਤੇ ਰੀਝ ਲਾ ਕੇ ਕਰਦਾ ਐ।